ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨੂੰ ਲੈ ਕੇ ਵੱਡੀ ਖਬਰ ਆਈ ਹੈ। ਸ਼ੇਰ ਸਿੰਘ ਘੁਬਾਇਆ ਜੋ ਕਿ ਬਾਰਡਰ ਪੱਟੀ ਦੇ ਉੱਪਰ ਜ਼ਿਲ੍ਹਾ ਫਿਰੋਜ਼ਪੁਰ ਤੋਂ ਸੰਸਦ ਮੈਂਬਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਘਰ ਨੂੰ ਜਾਂਦੀ ਸੜਕ ਜਿਸ ਨੂੰ ਨਹੀਂ ਪੱਕਾ ਬਣਾਇਆ ਜਾਵੇਗਾ, ਉਹ ਸੜਕ ਨੂੰ ਕਿਉਂ ਨਹੀਂ ਪੱਕਾ ਬਣਾਇਆ ਜਾ ਰਿਹਾ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਧਾਇਕ ਨੇ ਜੋ ਸ਼ੇਰ ਸਿੰਘ ਘੁਬਾਇਆ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ। ਸ਼ੇਰ ਸਿੰਘ ਘੁਬਾਇਆ ਜਿਸ ਨੂੰ ਕੇਂਦਰ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ MP ਕੋਟੇ ਦਾ ਫੰਡ ਮਿਲਦਾ ਹੈ, ਉਹ MP ਕੋਟੇ ਦਾ ਫੰਡ ਕਿੱਥੇ ਗਬਨ ਕਰ ਰਿਹਾ ਹੈ, ਉਹ ਕਿਉਂ ਨਹੀਂ ਸੜਕਾਂ 'ਤੇ ਫੰਡ ਦੇ ਰਿਹਾ, ਜਿਸ ਨੂੰ ਲੈ ਕੇ ਸ਼ੇਰ ਸਿੰਘ ਘੁਬਾਇਆ ਦੇ ਉਹਨਾਂ ਨੇ ਵੱਡੇ ਰਾਜ ਖੋਲ੍ਹੇ ਨੇ। ਸੋ ਸੜਕ ਜੋ ਉਹਨਾਂ ਦੇ ਘਰ ਨੂੰ ਜਾਂਦੀ ਏ ਪਿੰਡ ਘੁਬਾਇਆ ਦੇ ਵਿੱਚ, ਉਹ ਸੜਕ ਦਾ ਬਹੁਤ ਮਾੜਾ ਹਾਲ ਹੈ। ਔਰ ਸ਼ੇਰ ਸਿੰਘ ਘੁਬਾਇਆ ਜੋ ਇੱਕ ਪਿੰਡ ਤੋਂ ਰੀਪ੍ਰਜੈਂਟ ਕਰਦੇ ਨੇ ਔਰ ਪਿਛਲੇ ਅਕਾਲੀ ਸਰਕਾਰ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਕਿ ਬਹੁਤ ਵੱਡਾ ਨਾਮ ਸੀ, ਉਸ ਵਕਤ ਉਹ ਸੰਸਦੀ ਸਕੱਤਰ ਬਣਦੇ ਸੀ। ਫਿਰ ਅਕਾਲੀ ਸਰਕਾਰ ਨੇ ਉਹਨਾਂ ਨੂੰ ਦੋ ਵਾਰੀ ਮੈਂਬਰ ਆਫ ਪਾਰਲੀਮੈਂਟ the ticket ਦਿੱਤੀ ਜ਼ਿਲ੍ਹਾ ਫਿਰੋਜ਼ਪੁਰ ਤੋਂ, ਔਰ ਦੋ ਵਾਰੀ ਉਹ ਮੈਂਬਰ ਆਫ ਪਾਰਲੀਮੈਂਟ ਬਣੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਔਰ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦੇ ਸੁਪੁੱਤਰ ਜਿਹੜੇ ਕਿ ਵਿਧਾਇਕ ਬਣਦੇ ਨੇ ਫਾਜ਼ਿਲਕਾ ਤੋਂ, ਔਰ ਕਾਂਗਰਸ ਪਾਰਟੀ ਦੇ ਵੱਲੋਂ ਵੀ ਬਹੁਤ ਸਾਰੇ ਫੰਡ ਆਏ, ਪਰ ਉਹਨਾਂ ਨੇ ਆਪਣੇ ਹਲਕੇ ਨੂੰ ਲੈ ਕੇ ਔਰ ਆਪਣੇ ਪਿੰਡ ਨੂੰ ਲੈ ਕੇ ਇੱਕ ਵੀ ਪੈਸਾ ਨਹੀਂ ਲਾਇਆ। ਜੋ ਹੁਣ ਫਿਰ ਸੰਸਦ ਮੈਂਬਰ ਬਣੇ ਨੇ ਕਾਂਗਰਸ ਵੱਲੋਂ, ਉਹਨਾਂ ਨੂੰ ਟਿਕਟ ਮਿਲੀ ਔਰ ਉਹ ਕਾਂਗਰਸ ਦੇ ਸੰਸਦ ਬਣਨ ਤੋਂ ਬਾਅਦ ਅੱਜ ਇੱਕ ਸਾਲ ਹੋ ਗਿਆ, ਉਹਨਾਂ ਨੂੰ ਜਿਹੜਾ ਫੰਡ ਮਿਲਿਆ ਉਹਦੇ ਵਿੱਚ ਵੀ 1 ਰੁਪਈਆ ਨਹੀਂ ਲਾਇਆ, ਜੋ ਕਿ ਇਸ ਰੁਪਈਏ ਦਾ ਹਿਸਾਬ ਵੀ ਲਿਆ ਜਾਵੇਗਾ। ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਨੇ, ਉਹਨਾਂ ਨੇ ਕਿਹਾ ਕਿ ਮੈਂ ਘੁਬਾਇਆ ਦੇ ਪਿੰਡ ਦੇ ਮੁੱਖ ਚੌਂਕ ਤੋਂ ਟਾਹਲੀਵਾਲਾ ਤੱਕ ਜੋ ਪਿੰਡ ਦੀ ਸੜਕ ਬਣਾਈ ਏ ਉਸ ਨੂੰ ਪੱਕਾ ਕੀਤਾ ਜਾਵੇਗਾ, ਪਰ ਜੋ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਦੇ ਘਰ ਵੱਲ ਨੂੰ ਸੜਕ ਜਾਂਦੀ ਏ ਉਸ ਨੂੰ ਨਹੀਂ ਬਣਾਇਆ ਜਾਵੇਗਾ, ਉਸ ਨੂੰ ਪੱਕਾ ਨਹੀਂ ਕੀਤਾ ਜਾਵੇਗਾ। ਸੋ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਕੋਈ ਪੈਸੇ ਦਾ ਘਾਟਾ ਨਹੀਂ ਹੈ ਸੰਸਦ ਮੈਂਬਰ ਕੋਲ, ਜੋ ਕਿ ਹਰ ਸਾਲ 5 ਕਰੋੜ ਰੁਪਈਆ MP quota fund ਮਿਲਦਾ ਹੈ, ਪਰ ਉਹ MP quota fund ਕਿੱਥੇ ਵਰਤਦੇ ਨੇ। ਇਸ ਦੇ ਮੁਤਾਬਕ ਮੌਜੂਦਾ ਲੋਕਾਂ ਨੇ ਜੋ ਦਲੀਲ ਦਿੱਤੀ ਸੀ ਕਿ ਅਸੀਂ ਤੁਹਾਨੂੰ ਵੋਟ ਪਾਈ ਏ, ਫਿਰ ਤੁਸੀਂ ਇਹ ਸੜਕ ਨੂੰ ਕਿਉਂ ਨਹੀਂ ਬਣਾ ਰਹੇ, ਪਰ ਵਿਧਾਇਕ ਨੇ ਕਿਹਾ ਕਿ ਸੰਸਦ ਮੈਂਬਰ ਕੋਲ ਪੈਸਾ ਹੈ, ਉਹ ਖੁਦ ਇਹ ਸੜਕ ਬਣਾਏਗਾ। ਸੋ ਦਰਅਸਲ ਗੋਲਡੀ ਕੰਬੋਜ ਜੋ ਕਿ ਪਿੰਡ ਵਿੱਚ ਕਈ ਵਿਕਾਸ ਕਾਰਜਾਂ ਦੇ ਕੰਮ ਕਰ ਰਹੇ ਹਨ। ਉਹਨਾਂ ਨੇ ਪਿਛਲੇ 10 ਜੋ ਕਿ ਪਿਛਲੇ ਸਾਲਾਂ ਦੇ ਵਿੱਚ 10 ਲੱਖ ਰੁਪਏ ਦੀਆਂ ਸੋਲਰ ਲਾਈਟਾਂ ਲਵਾਈਆਂ ਨੇ ਘੁਬਾਇਆ ਦੇ ਪਿੰਡ ਵਿੱਚ। ਸ਼ਮਸ਼ਾਨ ਘਾਟ ਲਈ 3.5 ਲੱਖ ਰੁਪਏ ਉਹਨਾਂ ਨੇ ਦਿੱਤੇ ਨੇ, ਜੋ ਡਰੇਨੇਜ ਲਈ 4.75 ਲੱਖ ਰੁਪਏ, ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਲਈ 2.62 ਲੱਖ ਰੁਪਏ ਘੁਬਾਇਆ ਪਿੰਡ ਨੂੰ ਦਿੱਤੇ ਨੇ। ਬਾਥਰੂਮ ਦੀ ਨਿਕਾਸੀ ਲਈ 2.5 ਲੱਖ ਰੁਪਏ, ਕਮਿਊਨਿਟੀ ਹਾਲ ਦੀ ਮੁਰੰਮਤ ਲਈ 2 ਲੱਖ ਰੁਪਏ ਤੇ ਨਵੇਂ ਬੱਸ ਅੱਡਾ ਬਣਾਉਣ ਲਈ 2.32 ਲੱਖ ਰੁਪਏ ਦੇ ਜਿਹੜੇ ਫੰਡ ਦਿੱਤੇ ਨੇ ਪੰਚਾਇਤ ਘੁਬਾਇਆ ਦੀ ਨੂੰ, ਜੋ ਕਿ ਸ਼ੇਰ ਸਿੰਘ ਘੁਬਾਇਆ ਨੇ 1 ਰੁਪਈਆ ਵੀ ਆਪਣੀ ਪੰਚਾਇਤ ਨੂੰ ਦਿੱਤਾ। ਔਰ ਇਸ ਦੇ ਨਾਲ ਹੀ ਉਹਨਾਂ ਨੇ ਜੋ ਘੁਬਾਇਆ ਇੱਕ ਪਿੰਡ ਦੇ ਵਿੱਚ ਜਿੱਥੋਂ ਸੰਸਦ ਮੈਂਬਰ ਬਣਿਆ ਹੋਵੇ, ਉਸ ਪਿੰਡ ਨੂੰ 15 ਲੱਖ ਰੁਪਈਆ ਲਾਇਬ੍ਰੇਰੀ ਬਣਾਉਣ ਵਾਸਤੇ ਵੀ ਦਿੱਤਾ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਲਾਇਬ੍ਰੇਰੀਆਂ ਖੁਲਾਵਾਂਗੇ ਔਰ ਲਾਇਬ੍ਰੇਰੀਆਂ ਦੇ ਵਿੱਚ ਜਿੱਥੇ ਪਿੰਡ ਦੇ ਨੌਜਵਾਨ ਔਰ ਲੋਕ ਜਿਹੜੇ ਉੱਥੇ ਜਾ ਕੇ ਕਿਤਾਬਾਂ ਪੜ੍ਹਨਗੇ ਔਰ ਪੰਜਾਬ ਦੇ ਬਾਰੇ ਔਰ ਆਉਣ ਵਾਲੇ ਸਮੇਂ ਦੇ ਬਾਰੇ ਉਹ ਜਾਗਰੂਕ ਹੋਣਗੇ। ਸੋ ਉਹਨਾਂ ਨੇ ਕਿਹਾ ਕਿ 4,99,000 ਰੁਪਏ ਦੀ ਲਾਗਤ ਵਾਲਾ ਇੱਕ ਵਾਲੀਬਾਲ ਸਟੇਡੀਅਮ ਵੀ ਜਿਹੜਾ ਕਿ ਘੁਬਾਇਆ ਪਿੰਡ ਦੇ ਵਿੱਚ ਮੈਂ ਦਿਆਂਗਾ। ਸੋ ਗੋਲਡੀ ਕੰਬੋਜ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਜੋ ਘੁਬਾਇਆ ਪਿੰਡ ਨੂੰ ਸੁੰਦਰ ਗ੍ਰਾਮ ਬਣਾ ਕੇ ਜੁੜ ਕੇ ਸ਼ੇਰ ਸਿੰਘ ਘੁਬਾਇਆ ਨੂੰ ਦਿਖਾਉਣਾ ਹੈ। ਉਹਨਾਂ ਨੇ ਕਿਹਾ ਕਿ ਘੁਬਾਇਆ ਪਿੰਡ ਤੋਂ ਟਾਹਲੀਵਾਲ ਤੱਕ ਜੋ ਪੂਰੀ ਸੜਕ ਹੈ, ਉਸ ਦੀ ਮੁਰੰਮਤ ਕਰਕੇ ਉਸ ਨੂੰ ਨਵਾਂ ਬਣਾਇਆ ਜਾਵੇਗਾ, ਪਰ ਸੰਸਦ ਮੈਂਬਰ ਦੇ ਘਰ ਵਾਲੀ ਸੜਕ ਨੂੰ ਨਹੀਂ ਬਣਾਇਆ ਜਾਵੇਗਾ। ਕੋਈ ਫਰਕ ਨਹੀਂ ਪੈਂਦਾ ਕਿ ਕੋਈ ਗੁੱਸੇ ਹੋਵੇ ਜਾਂ ਰੁੱਸੇ, ਉੱਥੇ ਇੱਕ ਵੀ ਪੈਸਾ ਮੈਂ ਖਰਚ ਨਹੀਂ ਕਰਾਂਗਾ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਉਹ ਵਿਧਾਇਕ ਹਨ, ਓਨਾ ਚਿਰ ਉੱਥੇ ਸੜਕ ਨਹੀਂ ਬਣੇਗੀ। ਉਹਨਾਂ ਨੇ ਦਲੀਲ ਦਿੱਤੀ ਕਿ ਸੰਸਦ ਮੈਂਬਰ ਘੁਬਾਇਆ ਕੋਲੋਂ ਜਿਹੜਾ ਪੈਸਾ ਹੈ, ਉਸ ਦਾ ਵੀ ਹਿਸਾਬ ਲਵਾਂਗੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਘੁਬਾਇਆ ਨੇ ਕਿੰਨਾ ਫੰਡ ਆਇਆ ਹੈ ਔਰ ਕਿੰਨਾ ਫੰਡ ਖਰਚ ਕੀਤਾ, ਜੋ ਕਿ MP ਦੇ ਕੋਟੇ ਵਾਲਾ ਫੰਡ ਜਿਹੜਾ ਕਿ ਡੀਸੀ ਸਾਹਿਬ ਦੇ ਵੱਲੋਂ ਵੰਡਿਆ ਜਾਂਦਾ ਹੈ, ਪਰ MP ਕੋਟੇ ਵਾਲਾ ਫੰਡ ਜਿਹੜਾ ਕਿ ਪਿਛਲੇ ਦੋ ਵਾਰ ਸੰਸਦ ਮੈਂਬਰ ਰਹੇ ਨੇ, 10 ਸਾਲਾਂ ਦਾ ਉਹ ਜਿਹੜਾ ਫੰਡ ਹੈ ਉਹ ਨਹੀਂ ਕਿਤੇ ਵੀ ਸ਼ੋਅ ਕੀਤਾ। ਜੋ ਹੁਣ ਫਿਰ ਸੰਸਦ ਮੈਂਬਰ ਬਣੇ ਨੇ, ਇਹਨਾਂ 5 ਸਾਲਾਂ ਦੇ ਵਿੱਚ ਵੀ ਜੋ MP ਕੋਟੇ ਦਾ ਫੰਡ ਹੋਵੇਗਾ, ਉਹ ਇਹਨਾਂ ਨੇ ਆਪਣਾ ਨਿੱਜੀ ਕੰਮਾਂ ਵਾਸਤੇ ਵਰਤਣਾ, ਜਿਸ ਨੂੰ ਲੈ ਕੇ ਵਿਧਾਇਕ ਗੋਲਡੀ ਕੰਬੋਜ ਨੇ ਸ਼ੇਰ ਸਿੰਘ ਘੁਬਾਇਆ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਔਰ ਉਹਨਾਂ ਦੀ ਸੜਕ ਨੂੰ ਬਣਨ ਤੋਂ ਰੋਕ ਦਿੱਤਾ ਹੈ।